ਓ ਪੁੱਤ ਆ ਜਾ, ਮੈਂ ਖੇਤ ਕੱਦੂ ਕਰਨਾ ਜਾ ਕੇ।
ਡੈਡੀ, ਖੇਤ ਆਪਾਂ ਬਾਅਦ ਚੋਂ ਚੱਲਾਂਗੇ, ਪਹਿਲਾਂ ਤੂੰ ਮੇਰੀ ਗੱਲ ਸੁਣ। ਆ ਨਾ ਇੱਕ ਮੁੰਡਾ ਵਾ, ਇਹ ਰੋਜ਼ ਮੇਰੀ ਵੀਡੀਓ ਥੱਲੇ ਕਮੈਂਟ ਕਰਦਾ ਵੀ ਬਾਈ ਮੈਨੂੰ ਨਾ 20,000 ਰੁਪਏ ਦੀ ਲੋੜ ਆ, ਪਲੀਜ਼ ਮੇਰੀ ਮਦਦ ਕਰ ਦਿਓ।
ਲਿਆ ਦਿਖਾ। ਪੁੱਤ, ਇਹ ਤਾਂ ਫੇਕ ਹੁੰਦੇ ਆ।
ਨਹੀਂ ਡੈਡੀ, ਇਹ ਫੇਕ ਨਹੀਂ ਹੈਗਾ। ਇਹਨੇ ਤਾਂ ਕਮੈਂਟਾਂ 'ਚ ਆਪਦਾ ਨੰਬਰ ਵੀ ਭੇਜਿਆ ਹੋਇਆ ਵਾ। ਇਹ ਕਹਿੰਦਾ ਜੇ ਮੈਂ ਤੁਹਾਨੂੰ ਫੇਕ ਲੱਗਦਾ ਤਾਂ ਤੁਸੀਂ ਮੇਰੇ ਨਾਲ ਗੱਲ ਕਰ ਲਓ।
ਲਿਆ ਫਿਰ ਇਹਦੇ ਨੰਬਰ ਤੇ ਮੈਨੂੰ ਫੋਨ ਲਾ ਕੇ ਦੇ, ਮੈਂ ਗੱਲ ਕਰਦਾ।
ਯਾਰ, ਆਹ ਕਿਹਦਾ ਫੋਨ ਆ? ਹੈਲੋ।
ਬੇਟਾ, ਮੈਂ ਨਾ ਨੂਰ ਦਾ ਡੈਡੀ ਬੋਲਦਾ ਵਾਂ। ਤੁਸੀਂ ਨਾ ਉਹਦੀ ਵੀਡੀਓ ਥੱਲੇ ਰੋਜ਼ ਕਮੈਂਟ ਕਰਦੇ ਹੁੰਨੇ ਆ ਵੀ ਮੈਨੂੰ 20,000 ਰੁਪਏ ਦੀ ਲੋੜ ਆ ਐਮਰਜੈਂਸੀ, ਤੇ ਤੁਸੀਂ ਉਹਦੇ ਥੱਲੇ ਉਹਦਾ ਨੰਬਰ ਵੀ ਭੇਜ ਦਿੰਨੇ ਆ। ਤੁਸੀਂ ਇਹ ਸਭ ਕੁਝ ਕਿਉਂ ਕਰਦੇ ਆ?
ਅੰਕਲ ਜੀ, ਸਾਡੀ ਗਲੀ 'ਚ ਨਾ ਇੱਕ ਭਾਈ ਰਹਿੰਦਾ ਵਾ, ਉਹ ਨਾ ਸੱਟਾ ਲਾਉਂਦਾ। ਇੱਕ ਦਿਨ ਉਹਨਾਂ ਨੇ ਮੈਨੂੰ ਵੀ ਕਿਹਾ ਸੀ ਤੂੰ ਮੇਰੇ ਨਾਲ ਸੱਟਾ ਲਾ। ਮੈਂ ਉਹਨੂੰ ਬਹੁਤ ਮਨਾ ਕੀਤਾ, ਪਰ ਉਹ ਮੇਰੇ ਪਿੱਛੇ ਹੀ ਪੈ ਗਿਆ। ਉਹ ਕਹਿੰਦਾ ਇੱਕ ਵਾਰ ਸੱਟਾ ਲਾ ਕੇ ਤਾਂ ਦੇਖ। ਪਹਿਲਾਂ ਤਾਂ ਉਹਨੇ ਦੋ ਤਿੰਨ ਵਾਰ ਮੇਰੇ ਤੋਂ ਕੋਈ ਪੈਸਾ ਨਹੀਂ ਲਿਆ, ਕਹਿੰਦਾ ਜਦੋਂ ਜਿੱਤੇਂਗਾ ਉਦੋਂ ਪੈਸੇ ਵਾਪਸ ਕਰ ਦੀਂ। ਹੁਣ ਮੈਂ ਹੌਲੀ ਹੌਲੀ ਕਰਕੇ ਉਹਦੇ 2-3 ਲੱਖ ਦੇ ਕਰਜ਼ੇ ਥੱਲੇ ਆ ਗਿਆ। ਹੁਣ ਉਹ ਰੋਜ਼ ਸਾਡੇ ਘਰੇ ਪੈਸੇ ਮੰਗਣ ਆਉਂਦਾ। ਮੇਰੇ ਡੈਡੀ ਕੋਲ ਤਾਂ ਇੰਨੇ ਪੈਸੇ ਵੀ ਹੈ ਨਹੀਂਗੇ। ਉਹ ਹੁਣ ਮੈਨੂੰ ਧਮਕੀ ਦੇ ਕੇ ਗਿਆ, ਕਹਿੰਦਾ ਜੇ ਪੈਸੇ ਨਾ ਦਿੱਤੇ ਤੇਰੇ ਡੈਡੀ ਦਾ ਮੋਟਰਸਾਈਕਲ ਚੱਕ ਕੇ ਲੈ ਜਾਣਾ। ਉਹ ਕਹਿੰਦਾ ਨਾ ਤੁਹਾਡਾ ਬੁਲਟ ਮੋਟਰਸਾਈਕਲ ਵੇਚ ਕੇ ਆਪਦੇ ਪੈਸੇ ਪੂਰੇ ਕਰੂੰਗਾ, ਪਰ ਅਸੀਂ ਤਾਂ ਹਜੇ ਤੱਕ ਆਪਣੇ ਬੁਲਟ ਮੋਟਰਸਾਈਕਲ ਦੀਆਂ ਕਿਸ਼ਤਾਂ ਵੀ ਨਹੀਂ ਦਿੱਤੀਆਂ।
ਤੇ ਤੁਸੀਂ ਪੁਲਿਸ ਨੂੰ ਨੀ ਕੰਪਲੇਂਟ ਕੀਤੀ?
ਅਸੀਂ ਕੀਤੀ ਸੀਗੀ ਥਾਣੇ ਕੰਪਲੇਂਟ, ਪਰ ਪੁਲਿਸ ਵਾਲੇ ਕਹਿੰਦੇ ਬੇਟਾ ਤੇਰੀ ਗਲਤੀ ਆ, ਤੂੰ ਸੱਟਾ ਕਿਉਂ ਲਾਇਆ?
ਤੇ ਫਿਰ ਤੂੰ ਉਹਨਾਂ ਦੀਆਂ ਗੱਲਾਂ 'ਚ ਕਿਉਂ ਆ ਗਿਆ?
ਅੰਕਲ ਜੀ, ਪੈਸੇ ਦੇਖ ਕੇ ਨਾ ਲਾਲਚ ਆ ਗਿਆ ਸੀਗਾ। ਕੱਲ੍ਹ ਤਾਂ ਉਹਨੇ ਮੇਰੇ ਚਪੇੜੇ ਵੀ ਮਾਰੇ। ਪਲੀਜ਼ ਤੁਸੀਂ ਮੇਰੀ ਮਦਦ ਕਰ ਦਿਓ।
ਚੱਲ ਫਿਰ ਇਦਾਂ ਕਰ, ਤੂੰ ਜਲਦੀ ਜਲਦੀ ਮੈਨੂੰ ਨਾ ਆਪਦਾ ਐਡਰੈਸ ਲਿਖ ਕੇ ਭੇਜ, ਮੈਂ ਤੈਨੂੰ ਮਿਲ ਕੇ ਕੋਈ ਗੱਲ ਕਰਨੀ ਆ। ਨਾਲੇ ਆਪਦੇ ਮੰਮੀ ਡੈਡੀ ਨੂੰ ਕਹਿ ਦੀਂ ਤੁਸੀਂ ਟੈਨਸ਼ਨ ਨਾ ਲਓ, ਸਭ ਕੁਝ ਠੀਕ ਹੋ ਜਾਊਗਾ।
ਠੀਕ ਆ ਅੰਕਲ ਜੀ।
ਡੈਡੀ, ਕੀ ਕਰੋਗੇ ਤੁਸੀਂ ਉਹਦੇ ਘਰ ਜਾ ਕੇ?
ਹਾਂ ਬਈ, ਦੱਸ ਕੀ ਕੰਮ ਆ?
ਬਾਈ, ਪੈਸੇ ਲਾਉਣੇ ਆ ਸੱਟੇ ਤੇ।
ਕਿੰਨੇ ਲਾਉਣੇ ਆ ਪੈਸੇ ਸੱਟੇ ਤੇ?
ਲਾ ਦੂੰਗਾ 2 ਲੱਖ ਰੁਪਈਆ।
2 ਲੱਖ ਰੁਪਈਆ ਹੈਗਾ ਵੀ ਆ ਤੇਰੇ ਕੋਲੇ?
ਤੂੰ ਸਟਾਰਟ ਕਰ, ਪੈਸੇ ਦਾ ਜੁਗਾੜ ਮੈਂ ਆਪੇ ਕਰ ਲੂੰ।
ਮੈਚ ਖਤਮ ਹੋਣ ਤੋਂ 1 ਘੰਟੇ ਬਾਅਦ ਮੈਨੂੰ ਪੈਸੇ ਚਾਹੀਦੇ ਆ, ਨਹੀਂ ਫਿਰ।
ਅੰਕਲ ਜੀ, ਅੰਕਲ ਜੀ, ਜਿਹੜੀ ਟੀਮ ਤੇ ਆਪਾਂ ਸੱਟੇ ਦੇ ਪੈਸੇ ਲਾਏ ਸੀ, ਉਹ ਟੀਮ ਤਾਂ ਆਪਣੀ ਹਾਰ ਗਈ। ਹੁਣ ਉਹ ਤੁਹਾਡੇ ਤੋਂ ਪੈਸੇ ਮੰਗੂਗਾ, ਹੁਣ ਆਪਾਂ ਕੀ ਕਰੀਏ?
ਮੈਂ ਵੀ ਉਹਦੇ ਫੋਨ ਦੀ ਵੇਟ ਕਰਦਾ ਵਾਂ, ਹਜੇ ਤੱਕ ਫੋਨ ਨਹੀਂ ਆਇਆ। ਤੂੰ ਟੈਨਸ਼ਨ ਨਾ ਲੈ, ਮੈਂ ਆਪੇ ਸਾਂਭ ਲੂੰਗਾ। ਲੈ ਆ ਗਿਆ ਫੋਨ। ਹੈਲੋ।
ਹਾਂ ਬਈ, ਟੀਮ ਤਾਂ ਤੇਰੀ ਹਾਰ ਗਈ ਆ, ਤਿਆਰ ਆ 2 ਲੱਖ ਰੁਪਈਆ?
ਕਿਹੜੇ ਪੈਸੇ?
ਬਕਵਾਸ ਨਾ ਕਰ, 5 ਮਿੰਟਾਂ ਦੇ ਵਿੱਚ ਪੈਸੇ ਲੈ ਕੇ ਮੇਰੇ ਕੋਲੇ ਪਹੁੰਚ ਜਾ, ਨਹੀਂ ਤੇਰਾ ਉਹ ਹਾਲ ਕਰੂੰਗਾ ਜਿਹੜਾ ਯਾਦ ਰੱਖੇਗਾ।
ਅੱਛਾ, ਤੈਨੂੰ ਪੈਸੇ ਚਾਹੀਦੇ ਆ ਨਾ? ਮੈਂ ਤੈਨੂੰ ਇੱਕ ਐਡਰੈਸ ਭੇਜਦਾ ਵਾਂ, ਉੱਥੇ ਆ ਕੇ ਆਪਦੇ ਪੈਸੇ ਲੈ ਜੀਂ।
ਭੇਜ ਐਡਰੈਸ, ਆਉਣਾ ਮੈਂ। ਹੱਦ ਆ ਯਾਰ।
ਬਾਈ, ਉਹ ਬਹੁਤ ਖਤਰਨਾਕ ਬੰਦਾ, ਤੁਸੀਂ ਉਹਦੇ ਨਾਲ ਪੰਗਾ ਨਾ ਲਓ।
ਤੂੰ ਟੈਨਸ਼ਨ ਨਾ ਲੈ, ਦੇਖੀ ਚੱਲ ਬਣਦਾ ਕੀ ਆ। ਚੱਲ ਪੁੱਤ, ਆਪਾਂ ਪੱਠੇ ਵੱਢ ਲਈਏ ਓਨਾ ਟਾਈਮ।
ਹਾਂ ਬਈ, ਲਿਆ ਪੈਸੇ, ਹਾਰ ਗਿਆ ਮੈਚ ਤੂੰ।
ਕਹਿ ਤਾਂ ਦਿੱਤਾ ਸੀ ਮੈਂ ਤੈਨੂੰ ਵੀ ਮੇਰੇ ਕੋਲ ਪੈਸੇ ਹੈ ਨਹੀਂ।
ਤੂੰ ਮੈਨੂੰ ਜਾਣਦਾ ਨਹੀਂ ਮੈਂ ਕੌਣ ਆ, ਪੈਸੇ ਦੇ ਦੇ ਚੁੱਪਚਾਪ।
ਮੈਂ ਨਹੀਂ ਤੈਨੂੰ ਜਾਣਦਾ, ਪਰ ਲੱਗਦਾ ਮੈਨੂੰ ਤੂੰ ਨਹੀਂ ਪਛਾਣਿਆ।
ਕੌਣ ਆ ਤੂੰ?
ਤੇਰੇ ਵਰਗੇ ਠੱਗ ਨਾ ਮੈਨੂੰ ਰੋਜ਼ ਮਿਲਦੇ ਆ, ਕਰ ਤਾਂ ਕੁਛ ਸਕਦੇ ਨਹੀਂ। ਆ ਛੋਟੇ ਜਵਾਕ ਨੂੰ ਜਾਣਦਾ? ਇਹ ਮੇਰਾ ਮੁੰਡਾ ਵਾ, 5 ਲੱਖ ਫੋਲੋਵਰ ਆ ਇੰਸਟਾਗ੍ਰਾਮ ਤੇ ਇਹਦੇ। ਜਿਹੜਾ ਕੁਛ ਤੂੰ ਉਹ ਛੋਟੇ ਜਵਾਕ ਦਿਲਪ੍ਰੀਤ ਦੇ ਨਾਲ ਕੀਤਾ ਨਾ, ਉਹਦੇ ਨਾਲ ਠੱਗੀ ਮਾਰੀ ਆ। ਉਹ ਜੇ ਸਾਰਾ ਕੁਛ ਮੈਂ ਇਹਦੀ ਆਈਡੀ ਤੇ ਪੋਸਟ ਕਰਤਾ ਨਾ, ਤੇਰਾ ਸਾਰੇ ਪਾਸੇ ਜਲੂਸ ਨਿਕਲ ਜਾਣਾ ਵਾ ਤੇ ਤੇਰੇ ਪੁਲਿਸ ਨੇ ਉਹ ਕੁਟਾਪਾ ਕਰਨਾ ਜਿਹੜਾ ਤੂੰ ਯਾਦ ਰੱਖੇਂਗਾ।
ਤੂੰ ਦਿਲਪ੍ਰੀਤ ਨੂੰ ਜਾਣਦਾ ਵਾ?
ਹਾਂ, ਮੈਂ ਦਿਲਪ੍ਰੀਤ ਨੂੰ ਜਾਣਦਾ ਵਾਂ। ਦਿਲਪ੍ਰੀਤ! ਤੂੰ ਨਾ ਇੱਕ ਨੰਬਰ ਦਾ ਠੱਗ ਆ। ਤੈਨੂੰ ਇੱਕ ਗੱਲ ਹੋਰ ਦੱਸਾਂ, ਪਿੱਛੇ ਮੇਰੇ ਫੋਨ ਦੇ ਵਿੱਚ ਤੇਰੀ ਵੀਡੀਓ ਵੀ ਬਣੀ ਜਾਂਦੀ ਆ। ਹੁਣ ਤੱਕ ਆਪਾਂ ਜਿੰਨੀਆਂ ਵੀ ਗੱਲਾਂ ਕੀਤੀਆਂ ਨਾ, ਉਹ ਸਾਰੀਆਂ ਫੋਨ ਦੇ ਵਿੱਚ ਰਿਕਾਰਡ ਹੋ ਚੁੱਕੀਆਂ ਵਾ। ਜੋ ਸਾਰਾ ਕੁਝ ਮੈਂ ਪੁਲਿਸ ਦੇ ਹਵਾਲੇ ਕਰਤਾ ਨਾ, ਤੇ ਪੁਲਿਸ ਤੇਰਾ ਕੀ ਹਾਲ ਕਰੂਗੀ, ਉਹ ਤੈਨੂੰ ਪਤਾ ਹੀ ਆ। ਜੇ ਤੂੰ ਚਾਹੁੰਦਾ ਵਾ ਵੀ ਤੂੰ ਜੇਲ੍ਹ ਨਾ ਜਾਵੇਂ, ਤਾਂ ਅੱਜ ਤੋਂ ਬਾਅਦ ਇਹ ਜਵਾਕ ਨੂੰ ਤੰਗ ਕਰਨਾ ਬੰਦ ਕਰ ਦੇ ਤੇ ਮੇਰੇ ਨਾਲ ਵਾਅਦਾ ਕਰ, ਇਹਦੇ ਮਾਂ-ਬਾਪ ਨੂੰ ਤੇ ਇਹਨੂੰ ਅੱਜ ਤੋਂ ਬਾਅਦ ਤੰਗ ਨਹੀਂ ਕਰੇਂਗਾ।
ਪੁੱਤ, ਮੈਨੂੰ ਮਾਫ ਕਰ ਦੇ। ਅੱਜ ਤੋਂ ਬਾਅਦ ਮੈਂ ਤੇਰੇ ਨਾਲ ਵਾਅਦਾ ਕਰਦਾ, ਮੈਂ ਤੇਰੇ ਤੋਂ ਕੋਈ ਪੈਸਾ ਨਹੀਂ ਮੰਗਦਾ, ਨਾ ਤੇਰੇ ਮਾਂ-ਬਾਪ ਨੂੰ ਤੰਗ ਕਰਾਂ, ਨਾ ਤੈਨੂੰ ਤੰਗ ਕਰਾਂ।
ਆਪਦੇ ਵਾਅਦੇ ਨੂੰ ਯਾਦ ਰੱਖੀਂ ਹੁਣ।
ਠੀਕ ਹੈ ਬਾਈ ਜੀ।
ਚੱਲ ਠੀਕ ਆ ਫਿਰ, ਜਾ ਇੱਥੋਂ।
ਡੈਡੀ, ਤੁਸੀਂ ਉਹ ਵੀਰੇ ਨੂੰ ਵੀਡੀਓ ਬਣਾਉਣ ਕਦੋਂ ਲਾਤਾ? ਮੈਨੂੰ ਤਾਂ ਪਤਾ ਹੀ ਨਹੀਂ ਲੱਗਿਆ।
ਉਹ ਨਹੀਂ ਨਹੀਂ ਪੁੱਤ, ਉਹ ਕੈਮਰੇ 'ਚ ਵੀਡੀਓ ਨਹੀਂ ਬਣਦੀ, ਉਹ ਤਾਂ ਜਾਣ ਬੁੱਝ ਕੇ ਖੜਾਇਆ ਬੰਦਾ ਮੈਂ। ਉਹ ਵੀ ਆਪਾਂ ਨੂੰ ਡਰਾਉਣ ਆਇਆ ਸੀ ਤੇ ਆਪਾਂ ਵੀ ਉਹਨੂੰ ਡਰਾਤਾ। ਉਹ ਕਹਾਵਤ ਸੁਣੀ ਆ ਨਾ, ਜਿਹੜਾ ਸਭ ਤੋਂ ਪਹਿਲਾਂ ਡਰ ਗਿਆ ਉਹ ਮਰ ਗਿਆ। ਤੂੰ ਵੀ ਮੇਰੇ ਨਾਲ ਵਾਅਦਾ ਕਰ, ਅੱਜ ਤੋਂ ਬਾਅਦ ਗਲਤ ਤਰੀਕੇ ਨਾਲ ਪੈਸਾ ਨਹੀਂ ਕਮਾਏਂਗਾ, ਆਪਦੀ ਪੜ੍ਹਾਈ ਕਰਕੇ ਚੰਗੀ ਨੌਕਰੀ ਤੇ ਲੱਗ ਕੇ ਆਪਦੇ ਮਾਂ-ਬਾਪ ਦੀ ਸੇਵਾ ਕਰੇਂਗਾ।
ਅੰਕਲ, ਮੈਂ ਤੁਹਾਡੇ ਨਾਲ ਵਾਅਦਾ ਕਰਦਾ, ਮੈਂ ਅੱਜ ਤੋਂ ਬਾਅਦ ਮਿਹਨਤ ਨਾਲ ਕਮਾਈ ਕਰੂੰਗਾ ਤੇ ਆਪਣੇ ਮਾਂ-ਬਾਪ ਨੂੰ ਸੁੱਖ ਦਊਂਗਾ। ਤੁਸੀਂ ਮੇਰਾ ਬਹੁਤ ਸਾਥ ਦਿੱਤਾ, ਧੰਨਵਾਦ।
ਹੋ ਦੱਸ ਕਿਹੜੇ ਵੇਲੇ ਕੰਮ ਆਊ ਯਾਰੀ, ਹੋ ਦੱਸ ਕਿਹੜੇ ਵੇਲੇ ਕੰਮ ਆਊ ਯਾਰੀ, ਤੂੰ ਕੱਲੀ ਪਰ ਢੋਈਂ ਨਾ। ਇਹੋ ਜ਼ਿੰਦਗੀ ਨਹੀਂ ਆਉਣੀ ਵਾਰੀ ਵਾਰੀ, ਉਦਾਸ ਐਵੇਂ ਹੋਈਂ ਨਾ। ਹੋ ਅੱਜ ਖੋਲ੍ਹ ਦੇ ਦਿਲਾਂ ਦੀ ਗੱਲ ਸਾਰੀ।
ਹਾਂਜੀ, ਵੀਡੀਓ ਤੁਸੀਂ ਦੇਖ ਹੀ ਲਈ ਆ, ਤੁਹਾਨੂੰ ਪ੍ਰੋਪਰ ਤਰੀਕੇ ਨਾਲ ਸਮਝ ਲੱਗ ਗਈ ਹੋਊਗੀ। ਤੇ ਇਹ ਵੀਡੀਓ ਤੁਸੀਂ ਆਪਣੇ ਬੱਚਿਆਂ ਨੂੰ ਜ਼ਰੂਰ ਦਿਖਾਉਣੀ ਆ। ਕਈ ਵਾਰ ਹਨਾ ਬੰਦਾ ਜਵਾਕ ਛੋਟਾ ਹੁੰਦਾ, ਉਹਦੇ ਕੋਲ ਪੈਸੇ ਹੁੰਦੇ, ਕਈ ਵਾਰ ਮਾਪੇ ਪੈਸੇ ਦੇ ਦਿੰਦੇ ਬੱਚਿਆਂ ਨੂੰ ਹਨਾ, ਤੇ ਉਹ ਨਾ ਉਹੋ ਜਿਹੇ ਜਾਲ 'ਚ ਫਸ ਜਾਂਦਾ ਹਨਾ, ਜਿਵੇਂ ਸੱਟਾ ਲਾਉਣਾ ਜਾਂ ਕੁਛ ਵੀ, ਅੱਜ ਕੱਲ੍ਹ ਬਹੁਤ ਕੁਛ ਚੱਲਦਾ ਹਨਾ। ਸੋ ਆਪਣੇ ਬੱਚਿਆਂ ਨੂੰ ਬਚਾ ਕੇ ਰੱਖੋ ਇਹੋ ਜਿਹੇ ਲੋਕਾਂ ਤੋਂ। ਆਪਦੇ ਉਹਨਾਂ ਨੂੰ ਮਤਲਬ ਵੀ ਪੈਸੇ ਜਦੋਂ ਦਿੰਦੇ ਆ ਤੁਸੀਂ, ਉਹਨਾਂ ਦਾ ਮਤਲਬ ਹਿਸਾਬ ਕਿਤਾਬ ਲੈਂਦੇ ਰਿਹਾ ਕਰੋ ਪ੍ਰੋਪਰ ਤਰੀਕੇ ਨਾਲ। ਤੁਹਾਨੂੰ ਸਮਝ ਲੱਗ ਗਈ ਵੀਡੀਓ ਤੋਂ। ਵੀਡੀਓ ਵਧੀਆ ਲੱਗੀ ਤਾਂ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਆਪਣਾ ਕਮੈਂਟ ਜ਼ਰੂਰ ਕਰਿਓ ਤੇ ਲਾਈਕ ਜ਼ਰੂਰ ਕਰਿਓ। ਸਾਡੇ ਹੋਰ ਵੀਡੀਓ ਦੇਖਣ ਲਈ ਸਾਡਾ ਪੇਜ ਲਾਈਕ ਕਰ ਲਿਓ। Thank you so much.